ਹਾਂਜੀ ਹਾਂ, ਇਹ ਆਲਣਾ ਜੀ, ਇਹਦੇ ਵਿੱਚੋਂ ਤਿੰਨ ਬੱਚੇ ਕੱਢੇ ਸੀਗੇ। ਤੇ ਦੇਖ ਲਓ, ਆਪਾਂ ਡੋਰ ਆ ਜਿਹੜੀ ਚਾਈਨਾ ਡੋਰ, ਆਪਾਂ ਉਹਦਾ ਉਹ ਨਹੀਂ ਕਰਦੇ, ਜਾਨਵਰ ਇਕੱਠੀ ਕਰ ਲੈਂਦੇ ਨੇ।
ਪੰਛੀ।
ਹਾਂ, ਪੰਛੀ ਦੇਖ ਲਓ, ਉਹਨਾਂ ਨੇ ਇਕੱਠੀ ਕਰੀ ਆ ਪੰਛੀਆਂ ਨੇ, ਚਿੜੀਆਂ ਨੇ ਕਰਕੇ ਆਪਣਾ ਆਲਣਾ ਬਣਾ ਲਿਆ।
ਜਾਣੀ ਪੰਛੀ ਨੂੰ ਇਹ ਨਹੀਂ ਪਤਾ ਵੀ ਇਹ ਚਾਈਨਾ ਡੋਰ ਹੈ, ਲੇਕਿਨ ਉਹਨੇ ਤਿਣਕੇ ਸਮਝ ਕੇ ਇਹਨੂੰ ਇਕੱਠੇ ਕਰ ਲਿਆ, ਇਹਦਾ ਆਲਣਾ ਬਣਾਇਆ।
ਹਾਂਜੀ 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 ਇਹਨੂੰ ਇਕੱਠੇ ਕਰ ਲਿਆ, ਦੇਖ ਲਓ। ਹਾਂ, ਇਹਦਾ ਆਲਣਾ ਬਣਾ ਲਿਆ, ਨਹੀਂ ਤਾਂ ਇੰਨੀ ਡੋਰ ਕਿਸੇ ਦਾ ਕਿਸੇ ਦਾ ਗਲ ਵੱਢਦੀ ਇਹ।
ਹਾਂ
ਪੰਛੀ ਨੇ ਜਾਣੀ ਕਈ ਜਾਨਾਂ ਬਚਾ ਤੀਆਂ ਇਹਦੇ ਵਿੱਚ।
ਹਾਂ, ਜਾਨਾਂ ਵੀ ਬਚਾ ਦੀਆਂ। ਹੋ ਸਕਦਾ ਪੰਛੀ ਦੇ ਵੀ ਵਿਚਾਰੇ ਦੇ ਕਿਤੇ ਫਸ ਗਈ ਹੋਵੇ, ਕਿਉਂਕਿ ਇਹ ਡੋਰ ਤਾਂ ਟੁੱਟਦੀ ਓ ਨਹੀਂ ਹੈਗੀ ਜੇ ਇੱਕ ਵਾਰੀ ਫਸ ਜਾਵੇ ਕਿਤੇ।
ਹਾਂਜੀ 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 ਨਹੀਂ ਟੁੱਟਦੀ ਹੈਗੀ, ਨਹੀਂ ਟੁੱਟਦੀ ਹੈਗੀ ਜਾਣੀ।
ਇਹਦੇ 'ਚ ਕੋਈ ਆਂਡੇ ਵੀ ਦਿੱਤੇ ਸੀਗੇ ਜੀ ਪੰਛੀ ਨੇ?
ਆਂਡੇ ਦਿੱਤੇ ਸੀਗੇ ਜੀ ਇਹਦੇ ਤੇ, ਤਿੰਨ ਪੰਛੀ ਇਹਨਾਂ ਨੇ ਬੱਚਿਆਂ ਨੇ ਜਨਮ ਲਿਆ ਸੀਗਾ।
ਅੱਛਾ ਜੀ,
ਹਾਂਜੀ, ਉਹ ਫਿਰ ਆਪਣਾ ਜਨਮ ਲੈ ਕੇ ਹਾਂਜੀ, ਅਸੀਂ ਆਹੀ ਆਪ ਦੇਖੇ ਨੇ।
ਤੁਸੀਂ ਦੇਖੇ ਨੇ ਜਾਣੀ। ਅੱਛਾ ਜੀ, ਫਿਰ ਜਾਣੀ ਉਹ ਇਹਨੂੰ ਆਪਣੇ ਘੋਂਸਲੇ ਨੂੰ ਛੱਡ ਕੇ ਪੰਛੀ ਚਲਾ ਗਿਆ।
ਹਾਂ, ਫਿਰ ਪੰਛੀ ਚਲਿਆ ਗਿਆ।
ਕਿਹੜਾ ਪੰਛੀ ਸੀ ਜੀ
ਇਹ ਪੰਛੀ ਜੀ ਕਾਲੀ ਜਿਹੀ ਚਿੜੀ ਸੀਗੀ ਇਹ।
ਉਹ? ਕਿਤੇ ਗਿਟਾਰ ਤਾਂ ਨਹੀਂ ਸੀ?
ਹਾਂ, ਕਾਲੀ ਜਿਹੀ ਚਿੜੀ ਸੀ, ਲਾਲ ਜਿਹੇ ਬੁੰਡੇ ਜਿਹੇ ਵਾਲੀ ਚਾ- ਕਾਲੀ ਚਿੜੀ ਹੁੰਦੀ ਹੈ। ਨਹੀਂ, ਗਢਾਰ ਨਹੀਂ, ਕਾਲੀ ਚਿੜੀ।
ਵਾਹ, ਅੱਛਾ ਠੀਕ ਹੈ। ਜਾਣੀ ਹੁਣ ਕਹਿ ਸਕਦੇ ਵੀ ਚਾਈਨਾ ਡੋਰ ਹੈ ਜਿਹੜੀ, ਇਹ ਪੰਛੀ ਵੀ ਕਿਤੇ ਨਾ ਕਿਤੇ ਇਹਨੂੰ ਚਾਈਨਾ ਉਹਦੇ 'ਚ ਯੂਜ਼ ਕਰਦੇ ਨੇ ਆਪਣੇ ਉਹਦੇ 'ਚ।
ਹਾਂਜੀ ਹਾਂਜੀ ਯੂਜ਼ ਕਰਦੇ ਨੇ ਆਪ। ਹਾਂਜੀ ਹਾਂਜੀ, ਧੰਨਵਾਦ ਜੀ।
ਠੀਕ ਹੈ, ਧੰਨਵਾਦ ਜੀ, ਧੰਨਵਾਦ।